ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬਣਾਵਾਂਗੀ ਮੂਲੀਆਂ ਵਾਲੀ ਮੱਕੀ ਦੀ ਰੋਟੀ ਤੇ ਇਹਦੇ ਲਈ ਮੈਂ ਮੱਕੀ ਦਾ ਆਟਾ ਲੈ ਲਿਆ। ਹੁਣ ਇਹਦੇ ਵਿੱਚ ਪਾ ਦਿੱਤੀਆਂ ਨੇ ਮੂਲੀਆਂ। ਇਹ 3-4 ਮੂਲੀਆਂ ਮੈਂ ਰਗੜ ਲਈਆਂ ਸੀ, ਕੱਦੂਕਸ਼ ਕਰ ਲਈਆਂ ਸੀ ਤੇ ਨਾਲ ਹੀ ਪਾ ਦਿੱਤਾ ਧਨੀਆ। ਤੇ ਹੁਣ ਇਹਦੇ ਵਿੱਚ ਪਾ ਦਿੱਤਾ ਪਿਆਜ਼। ਤੇ ਆਟੇ ਦੇ ਹਿਸਾਬ ਨਾਲ 1.5 ਕੁ ਚਮਚ ਨਮਕ ਪਾ ਦਿੱਤਾ ਤੇ ਨਾਲ ਹੀ ਲਾਲ ਮਿਰਚਾਂ ਵੀ ਪਾ ਦਿੱਤੀਆਂ ਨੇ 1.5 ਕੁ ਚਮਚ। ਤੇ ਅੱਧਾ ਕੁ ਚਮਚ ਜੀਰਾ ਪਾਵਾਂਗੇ ਤੇ ਥੋੜ੍ਹੀ ਜਿਹੀ ਅਜਵਾਇਣ ਨੂੰ ਹੱਥਾਂ ਨਾਲ ਮਸਲ ਕੇ ਪਾ ਦਿੱਤੀ ਹੈ ਤੇ ਸਾਰੇ ਮਿਸ਼ਰਣ ਨੂੰ ਇਕੱਠਾ ਕਰ ਲਿਆ। ਤੇ ਅਦਰਕ ਰਹਿ ਗਿਆ ਸੀ ਥੋੜ੍ਹਾ ਜਿਹਾ, ਉਹ ਵੀ ਪਾ ਦਿੰਨੇ ਆ। ਤੇ ਸਾਰੇ ਮਿਸ਼ਰਣ ਨੂੰ ਪਹਿਲਾਂ ਚੰਗੀ ਤਰ੍ਹਾਂ ਹਿਲਾ ਕੇ ਸੈੱਟ ਕਰ ਲੈਣਾ। ਹੁਣ ਇਹਦੇ ਵਿੱਚ ਗਰਮ ਪਾਣੀ ਪਾ ਦਿੰਨੇ ਆ। ਗਰਮ ਪਾਣੀ ਪਾ ਕੇ ਇਸ ਨੂੰ ਇੱਕ ਵਾਰੀ ਢੱਕ ਦੇਣਾ ਇਸੇ ਤਰ੍ਹਾਂ ਆਟੇ ਨੂੰ 1-2 ਮਿੰਟ ਤੱਕ, ਤਾਂ ਜੋ ਹੱਥ ਲੱਗ ਸਕੇ ਆਟੇ ਨੂੰ, ਤੇ ਫਿਰ ਇਹਨੂੰ ਗੁੰਨਾਂਗੇ। ਤੇ ਹੁਣ ਮੈਂ ਇਸ ਨੂੰ ਗੁੰਨਣਾ ਸ਼ੁਰੂ ਕਰ ਦਿੱਤਾ। ਸਾਰੇ ਆਟੇ ਨੂੰ ਇਸੇ ਤਰ੍ਹਾਂ ਹੀ ਮਸਲ ਕੇ ਇੱਕ ਵਾਰ ਸੈੱਟ ਕਰ ਲੈਣਾ ਤੇ ਫਿਰ ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਆਟੇ ਨੂੰ ਲੈ ਕੇ ਚੰਗੀ ਤਰ੍ਹਾਂ ਗੁੰਨਣਾ ਸ਼ੁਰੂ ਕਰਨਾ। ਇਹਨੂੰ ਇਸ ਤਰ੍ਹਾਂ ਗਿੱਬੀਆਂ ਦੇ ਨਾਲ, ਇਹਨੂੰ ਅਸੀਂ ਗਿੱਬੀ ਬੋਲਦੇ ਹਾਂ, ਜਿਹੜੀ ਹੱਥ ਦਾ ਪਿਛਲਾ ਹਿੱਸਾ ਹੁੰਦਾ, ਤੇ ਉਹਦੇ ਨਾਲ ਮਲੀਦਾ ਤੇ ਇਸੇ ਤਰ੍ਹਾਂ ਹੀ ਇਹਨੂੰ ਮਲ ਮਲ ਕੇ ਤਿਆਰ ਕਰ ਲੈਣਾ 4 ਤੋਂ 5 ਮਿੰਟ। ਜਦੋਂ ਜਮਾ ਮੁਲਾਇਮ ਹੋ ਜਾਏ ਤਾਂ ਫਿਰ ਆਪਾਂ ਇਹਦਾ ਪੇੜਾ ਕਰਾਂਗੇ। ਜਿੰਨਾ ਜ਼ਿਆਦਾ ਮੱਕੀ ਦੇ ਆਟੇ ਨੂੰ ਮਲ ਕੇ ਬਣਾਵਾਂਗੇ, ਉਨੀ ਹੀ ਰੋਟੀ ਵਧੀਆ ਬਣੇਗੀ, ਕਿਉਂਕਿ ਇਹ ਰੋਟੀ ਆਪਾਂ ਹੱਥਾਂ ਨਾਲ ਤਿਆਰ ਕਰਨੀ ਹੈ, ਇਸ ਲਈ ਆਟੇ ਨੂੰ ਜ਼ਿਆਦਾ ਗੁੰਨਣ ਦੀ ਲੋੜ ਪੈਂਦੀ ਹੈ। ਲਓ ਜੀ, ਆਟਾ ਆਪਣਾ ਤਿਆਰ ਹੈ। ਹੁਣ ਆਪਾਂ ਪੇੜਾ ਕਰਦੇ ਹਾਂ। ਇਹਦਾ ਪੇੜਾ ਥੋੜ੍ਹਾ ਜਿਹਾ ਵੱਡਾ ਕਰੀਦਾ ਕਣਕ ਦੇ ਆਟੇ ਨਾਲੋਂ। ਤੇ ਹੁਣ ਹੱਥਾਂ ਨੂੰ ਪਾਣੀ ਲੈ ਕੇ ਇਸੇ ਤਰ੍ਹਾਂ ਹੀ ਘੁਮਾਉਂਦੇ ਹੋਏ ਇਹਨੂੰ ਥੋੜ੍ਹੀ ਜਿਹੀ ਵੱਡੀ ਕਰਾਂਗੇ ਤੇ ਫਿਰ ਪਾਣੀ ਲਾ ਕੇ ਪਰਾਤ ਨੂੰ ਇਸੇ ਤਰ੍ਹਾਂ ਘੁਮਾਉਂਦੇ ਹੋਏ ਇਸ ਦੇ ਸਾਰੇ ਕੰਢੇ ਸੈੱਟ ਕਰ ਲੈਣੇ ਨੇ, ਤਾਂ ਜੋ ਇਹਦੇ ਕੰਢੇ ਨਾ ਪਾਟਣ ਬਾਅਦ ਵਿੱਚ। ਤੇ ਹੁਣ ਇਸ ਤਰ੍ਹਾਂ ਹੱਥਾਂ ਨਾਲ ਥੱਪਦੇ ਹੋਏ ਇਹਨੂੰ ਆਪਾਂ ਤਿਆਰ ਕਰ ਲਾਂਗੇ।
ਇਸ ਤਰ੍ਹਾਂ ਰੋਟੀ ਬਣਾਉਣੀ ਕੋਈ ਔਖੀ ਨਹੀਂ, ਥੋੜ੍ਹੀ ਜਿਹੀ ਪ੍ਰੈਕਟਿਸ ਦੇ ਨਾਲ ਹੀ ਇਹ ਜਾਂਚ ਆ ਜਾਂਦੀ ਹੈ। ਤੇ ਹੁਣ ਆਪਣੀ ਰੋਟੀ ਬਣ ਗਈ ਹੈ ਤੇ ਇਹਨੂੰ ਆਪਾਂ ਤਵੇ ਤੇ ਪਾ ਦਿੰਨੇ ਹਾਂ। ਦੇਖੋ ਕਿੰਨੀ ਵਧੀਆ ਰੋਟੀ ਬਣ ਕੇ ਤਿਆਰ ਹੋਈ ਹੈ। ਤੇ ਜੇ ਕਿਸੇ ਨੂੰ ਰੋਟੀ ਇਸ ਤਰ੍ਹਾਂ ਨਹੀਂ ਬਣਾਉਣੀ ਆਉਂਦੀ ਤਾਂ ਚੱਕਲੇ ਵੇਲਣੇ ਨਾਲ ਰੋਟੀ ਦਾ ਤਰੀਕਾ ਵੀ ਮੈਂ ਆਪਣੇ ਚੈਨਲ 'ਤੇ ਦੱਸਿਆ ਹੋਇਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਇੱਥੇ ਰੋਟੀ ਦਾ ਪਾਸਾ ਬਦਲ ਦਿੱਤਾ ਤੇ ਉੱਪਰ ਮੱਖਣ, ਘਿਓ ਜੋ ਆਪਣਾ ਦਿਲ ਕਰੇ ਲਗਾ ਸਕਦੇ ਹਾਂ। ਤੇ ਇਹਦੇ ਪਾਸੇ ਬਦਲਦੇ ਹੋਏ ਇਹਨੂੰ ਆਪਾਂ ਤਿਆਰ ਕਰ ਲਾਂਗੇ। ਜੇ ਕੋਈ ਘਿਓ ਲਗਾ ਕੇ ਨਹੀਂ ਖਾਣਾ ਚਾਹੁੰਦਾ, ਇਹ ਕੋਈ ਜ਼ਰੂਰੀ ਨਹੀਂ ਵੀ ਘਿਓ ਲਗਾਉਣਾ, ਤਾਂ ਖੁਸ਼ਕ ਫੁਲਕਾ ਵੀ ਪਕਾ ਸਕਦੇ ਹਾਂ ਇਸੇ ਤਰ੍ਹਾਂ ਹੀ। ਬਾਕੀ ਘਿਓ ਲਗਾ ਕੇ ਥੋੜ੍ਹਾ ਜ਼ਿਆਦਾ ਸਵਾਦ ਲੱਗਦਾ। ਲਓ ਜੀ, ਇਹ ਆਪਣੀ ਰੋਟੀ ਬਣ ਕੇ ਤਿਆਰ ਹੈ। ਇਹਨੂੰ ਲਾਹ ਲੈਂਦੇ ਹਾਂ ਤਵੇ ਤੋਂ। ਤੇ ਇਸੇ ਤਰ੍ਹਾਂ ਹੀ ਮੈਂ ਸਾਰੀਆਂ ਰੋਟੀਆਂ ਤਿਆਰ ਕਰ ਲੈਣੀਆਂ ਨੇ। ਤੇ ਹੁਣ ਇਹਨੂੰ ਸਰਵ ਕਰ ਲੈਂਦੇ ਹਾਂ। ਇਹਨੂੰ ਆਪਾਂ ਦਹੀਂ ਨਾਲ ਵੀ ਖਾ ਸਕਦੇ ਹਾਂ, ਪਰ ਮੈਂ ਇੱਥੇ ਗੋਂਗਲੂਆਂ ਦੇ ਸਾਗ ਨਾਲ ਇਹਨੂੰ ਸਰਵ ਕਰ ਰਹੀ ਹਾਂ। ਲਓ ਜੀ, ਫੁਲਕੇ ਆਪਾਂ ਬਾਕੀ ਸਾਰਿਆਂ ਨੂੰ ਖਵਾ ਦਿੱਤੇ ਨੇ ਤੇ ਹੁਣ ਆਪਣੀ ਵਾਰੀ ਹੈ ਤੇ ਆਪਾਂ ਖਾ ਰਹੇ ਹਾਂ ਗੋਂਗਲੂਆਂ ਦੇ ਸਾਗ ਨਾਲ। ਬਾਕੀ ਇਹ ਦਹੀਂ ਨਾਲ ਵੀ ਬਹੁਤ ਸਵਾਦ ਲੱਗਦੇ ਨੇ। ਤੇ ਜੇ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਵਿੱਚ। ਧੰਨਵਾਦ।